ਬੱਚਿਆਂ ਵਾਲਿਓ, ਹੁਣ ਤੁਹਾਨੂੰ ਬੱਚਿਆਂ ਦਾ ਫਿਕਰ ਕਰਨ ਦੀ ਲੋੜ ਨਹੀਂ, ਕਿਉਂਕਿ ਬਾਈ ਨੇ ਤੁਹਾਡੇ ਵਾਸਤੇ ਬਹੁਤ ਘੈਂਟ ਪ੍ਰੋਡਕਟ ਲਿਆਂਦਾ। ਆਹ ਦੇਖਣ ਨੂੰ ਇੱਕ ਇਹ ਆਮ ਆ, ਜਿਹੜਾ ਆਮ ਬੱਚਿਆਂ ਦੇ ਸਕੂਲਾਂ ਦੇ ਵਿੱਚ ਐਂ ਗਲਾਂ ਦੇ ਵਿੱਚ ਪਾਇਆ ਹੁੰਦਾ ਆਮ I card, ਪਰ ਇਹ ਤੁਹਾਡੇ ਬੱਚੇ ਦੀ ਲਾਈਵ ਲੋਕੇਸ਼ਨ ਵੀ ਦੱਸੂਗਾ, ਆਵਾਜ਼ ਵੀ ਸੁਣੂਗੀ, ਰਿਕਾਰਡਿੰਗ ਵੀ ਕਰੂਗਾ, ਸਾਰੇ ਕੰਮ ਕਰੂਗਾ। ਕੀ ਕੀ ਕਰੂਗਾ, ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਆਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਵਧੀਆ ਜੀ, ਵਧੀਆ।
ਕੀ ਹਾਲ ਚਾਲ ਹੈ ਜੀ? ਇਹਦੇ ਬਾਰੇ ਚਾਨਣਾ ਪਾਓ ਵੀ ਵੇਖਣ ਨੂੰ ਮੈਨੂੰ ਤਾਂ ਇਹ ਆਮ ਹੀ ਲੱਗਦਾ ਵੀ ਇਹ ਆਮ I card ਆ।
ਆਮ ਹੀ ਹੈ ਵੀਰੇ, ਨਾਰਮਲ ਜਿਹਾ ਇੱਕ ਦਿਖਣ ਵਾਲਾ ਇਹ ਕਾਰਡ ਹੈ। ਪਰ ਇਹ ਬਹੁਤ ਮਲਟੀਪਰਪਲ ਆ। ਬੱਚਿਆਂ ਦੀ ਹੁਣ ਤੁਸੀਂ ਟੈਨਸ਼ਨ ਇੱਕ ਹਿਸਾਬ ਦੀ ਛੱਡ ਹੀ ਦਿਓ।
ਅੱਛਾ।
ਬੱਚਿਆਂ ਦੀ ਟੈਨਸ਼ਨ ਤੁਸੀਂ ਛੱਡ ਦਿਓ, ਇਹ I card ਕਰੇਗਾ ਤੁਹਾਡੇ ਬੱਚਿਆਂ ਦੀ ਰੱਖਿਆ ਹੁਣ।
ਓਕੇ।
ਇਹਦੇ ਵਿੱਚ ਕੀ ਹੈ ਵੀਰੇ, ਇੱਕ ਨਾਰਮਲ ਜਿਹਾ ਕਾਰਡ ਆ, ਜਿਹੜਾ ਕਿ ਤੁਸੀਂ ਆਪਦੇ ਬੱਚੇ ਦੇ ਅੱਧਾ ਗਲ ਵਿੱਚ ਪਾਉਣਾ ਹੈ।
ਠੀਕ ਆ।
ਹੁਣ 10 ਬੱਚੇ ਖੜੇ ਆ, ਕਿਸੇ ਨੂੰ ਕੀ ਪਤਾ ਕਿ ਇਹ ਵਿੱਚ ਕੀ ਪਾਇਆ ਹੋਇਆ ਇਹਦੇ।
ਹਾਂ।
ਠੀਕ ਹੈ ਜੀ। ਇਹ ਜਿਹੜਾ ਆਪਣਾ I card, ਇਹ ਦਿਖਾਏਗਾ ਲਾਈਵ ਲੋਕੇਸ਼ਨ ਬੱਚੇ ਦੀ।
ਓਕੇ।
ਲਾਈਵ।
ਜੇ ਮੰਨ ਲਓ ਆਪਾਂ ਮਾਸਟਰਾਂ ਨੂੰ ਵੀ ਨਹੀਂ ਦੱਸਣਾ, ਸਕੂਲ ਵਾਲਿਆਂ ਨੂੰ ਵੀ ਨਹੀਂ ਦੱਸਣਾ, ਤੇ ਉਹ ਐਂ ਦੇਖਣਗੇ, ਉਹਨਾਂ ਨੂੰ ਆਮ ਹੀ ਲੱਗੂਗਾ।
ਆ ਨਾਰਮਲ ਲੱਗੇਗਾ, ਨਾਰਮਲ ਆ, ਜਿੱਦਾਂ ਨਾਰਮਲ ਇਦਾਂ ਹੀ ਨਾਰਮਲ।
ਠੀਕ ਆ, ਬਿਲਕੁਲ ਨਾਰਮਲ ਆ। ਓਕੇ, ਤੇ ਇਹ ਕਿਵੇਂ ਕੰਮ ਕਰੂਗਾ, ਦੱਸੀ ਚਲੋ।
ਇਹ ਵੀਰ ਜੀ, ਆਪਾਂ ਆਪਦੇ ਮੋਬਾਈਲ ਨਾਲ ਇਹਨੂੰ ਕੰਟੈਕਟ ਕਰ ਲੈਣਾ। ਠੀਕ ਹੈ ਜੀ, ਇਹਦੀ ਇੱਕ ਐਪਲੀਕੇਸ਼ਨ ਆ, ਉਹ ਤੁਹਾਡੇ ਮੋਬਾਈਲ ਨਾਲ ਜੁੜ ਜਾਏਗੀ।
ਓਕੇ।
ਠੀਕ ਹੈ ਜੀ, ਉਹਦੇ ਵਿੱਚ ਆਪਾਂ ਬੱਚੇ ਦੀ ਨਾ ਲਾਈਵ ਲੋਕੇਸ਼ਨ ਦੇਖ ਸਕਦੇ ਹਾਂ ਕਿ ਬੱਚਾ ਆਪਣਾ ਕਿੱਥੇ ਆ।
ਠੀਕ ਆ।
ਸਕੂਲ ਪਹੁੰਚਿਆ, ਨਹੀਂ ਪਹੁੰਚਿਆ, ਸਾਰਾ ਉਹਦੇ ਵਿੱਚ ਲਾਈਵ ਲੋਕੇਸ਼ਨ ਦੇਖ ਸਕਦੇ। ਹੋਰ ਇਹਦੇ ਵਿੱਚ ਨਵਾਂ ਲੇਟੈਸਟ ਟਰੈਕਰ ਤਾਂ ਤੁਹਾਨੂੰ ਬੱਚਿਆਂ ਦੇ ਬਹੁਤ ਮਿਲ ਜਾਣਗੇ, ਗੂਗਲ ਤੇ ਸਰਚ ਮਾਰੋ, ਬਹੁਤ ਤੁਹਾਨੂੰ ਲੱਖਾਂ ਟਰੈਕਰ ਬਹੁਤ ਮਿਲ ਜਾਣਗੇ, ਪਰ ਜਿਹੜਾ ਆਪਣਾ ਇਹਦੇ ਵਿੱਚ ਖਾਸ ਲੇਟੈਸਟ ਫੀਚਰ ਹੈ, ਇਹ ਤੁਹਾਨੂੰ ਲਾਈਵ ਰਿਕਾਰਡਿੰਗ ਸੁਣਾਏਗਾ ਕਿ ਬੱਚੇ ਨੂੰ ਟੀਚਰ ਕਲਾਸਰੂਮ ਵਿੱਚ ਕੀ ਪੜ੍ਹਾ ਰਹੇ ਆ।
ਅੱਛਾ, ਇਹ ਆਨਲਾਈਨ ਬਹੁਤ ਮਿਲ ਜਾਂਦੇ ਆ। ਹਾਂ, ਪੜ੍ਹਾ ਰਹੇ ਆ ਜਾਂ ਝਿੜਕ ਰਹੇ ਆ ਜਾਂ ਬੱਚਾ ਲੜ ਰਿਹਾ ਕਿਸੇ ਨਾਲ, ਸਾਰਾ ਕੁਝ ਦਿਖਾਊਗਾ।
ਸਾਰੇ ਇਹਦੇ ਵਿੱਚ ਵੀ ਰਿਕਾਰਡਿੰਗ ਹੋਏਗੀ, ਮਾਂ ਪਿਓ ਲਾਈਵ ਵੀ ਸੁਣ ਸਕੇਗਾ ਆਪਦੇ ਫੋਨ ਤੋਂ।
ਓਕੇ, ਜਿਹੜੇ ਆਮ ਮਤਲਬ ਆਨਲਾਈਨ ਮਿਲਦੇ, ਉਹਦੇ 'ਚ ਇਹ ਫੀਚਰ ਨਹੀਂ ਮਿਲਦਾ?
ਨਹੀਂ ਮਿਲਦਾ ਇਹ।
ਅੱਛਾ।
ਹਾਂ, ਫਿਰ ਆਪਾਂ ਇਹਦੇ ਵਿੱਚ ਇੱਕ ਹੋਰ ਲੇਟੈਸਟ ਤੇ ਨਵਾਂ ਜਿਹੜਾ ਇਹਦੇ ਵਿੱਚ ਚੀਜ਼ ਪਾਈ ਹੋਈ ਆ, ਜਿਹੜੀ ਕਿ ਅੱਜ ਕੱਲ ਬਹੁਤ ਜ਼ਿਆਦਾ ਜ਼ਰੂਰੀ ਹੋ ਗਈ ਸੀ, ਬਹੁਤ ਜ਼ਿਆਦਾ ਜ਼ਰੂਰੀ ਜਿਹਨੂੰ ਮੈਂ ਮੰਨਦਾ।
ਓਕੇ।
ਇਹਦੇ ਵਿੱਚ ਸਿਮ ਕਾਰਡ ਇੰਸਟਾਲ ਹੋਏਗਾ।
ਅੱਛਾ।
ਠੀਕ ਹੈ ਜੀ, ਇਹਦੇ ਸਾਈਡ ਤੇ ਜੈਕ ਆ, ਇਸ ਤਰ੍ਹਾਂ ਆਪਾਂ ਦੱਸ ਨਹੀਂ ਸਕਦੇ, ਸੇਫਟੀ ਪ੍ਰਾਈਵੇਸੀ ਆ ਜੀ।
ਪ੍ਰਾਈਵੇਸੀ ਆ, ਹਾਂ।
ਇਹਦਾ ਸਿਮ ਕਾਰਡ ਇੰਸਟਾਲ ਹੋ ਜਾਣਾ। ਜਿੱਦਾਂ ਹੀ ਬੱਚੇ ਨੂੰ ਕੋਈ ਐਮਰਜੈਂਸੀ ਹੁੰਦੀ ਆ, ਬੱਚੇ ਨੇ ਇਹਨੂੰ ਲੌਂਗ ਟਾਈਮ ਥੋੜਾ ਪ੍ਰੈਸ ਕਰਕੇ ਰੱਖੇਗਾ, ਜਿਹੜਾ ਵੀ ਉਹਦਾ ਫਾਦਰ ਮੈਨੂੰ ਨੰਬਰ ਦੇਗਾ ਜਾਂ ਮਦਰ ਦਾ ਨੰਬਰ ਹੋਏਗਾ ਕੋਈ ਵੀ, ਉਸ ਨੰਬਰ ਤੇ ਕਾਲ ਕਰ ਦੇਗਾ ਇਹ।
ਠੀਕ ਆ ਬਾਈ ਜੀ, ਬਾਈ ਕਹਿੰਦਾ ਆਪਾਂ ਪ੍ਰਾਈਵੇਸੀ ਨਹੀਂ ਦਿਖਾ ਸਕਦੇ, ਅਗਲਾ ਕਹਿੰਦਾ ਤੁਸੀਂ ਪਹਿਲਾਂ ਹੀ ਲੋਕਾਂ ਨੂੰ ਦੱਸਣ ਲੱਗ ਗਏ ਨੇ ਕਿੱਥੇ ਸਿਮ ਪੈਂਦਾ, ਕਿੱਥੇ ਕੀ, ਕਿਉਂਕਿ ਦੇਖਣ ਵਾਲੇ ਨੂੰ ਆਮ ਲੱਗੂਗਾ ਵੀ ਆਮ ਆ ਇਹ।
ਹਾਂਜੀ।
ਜਿਵੇਂ ਆਮ ਬੱਚਿਆਂ ਦੇ ਪਾਇਆ ਉਹ ਹੋਊਗਾ, ਪਰ ਇਹਦੇ 'ਚ ਉਹੀ ਹੋਊਗਾ। ਪਰ ਇਹਦੇ 'ਚ ਫੀਚਰ ਕੀ ਆ, ਬੱਚੇ ਨੂੰ ਕੋਈ ਐਮਰਜੈਂਸੀ ਪੈ ਗਈ, ਕੋਈ ਬਿਪਤਾ ਪੈ ਗਈ, ਤਾਂ ਬੱਚਾ ਇਹਦੇ ਵਿੱਚ ਇੱਕ ਬਟਨ ਦਿੱਤਾ ਹੋਊ, ਜਿਹੜਾ ਦੇਖਣ ਨੂੰ ਨਹੀਂ ਪਤਾ ਲੱਗੂਗਾ ਬਟਨ ਆ, ਐਵੇਂ ਹੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਬੱਚਾ ਇਹਨੂੰ ਕਦੋਂ ਪ੍ਰੈਸ ਕਰੂਗਾ, ਬੱਚੇ ਨੂੰ ਟ੍ਰੇਨਿੰਗ ਦਿੱਤੀ ਹੋਊ ਆਪਾਂ ਘਰਦਿਆਂ ਨੇ ਵੀ ਜੇ ਤੈਨੂੰ ਕੋਈ ਦਿੱਕਤ ਆਉਂਦੀ ਤਾਂ ਉਹਨੂੰ ਲਗਾਤਾਰ ਪ੍ਰੈਸ ਕਰਕੇ ਰੱਖ, ਜਿਹੜਾ ਨੰਬਰ ਭਰਿਆ ਹੋਊਗਾ ਤੇ ਕਾਲ ਜਾਊਗੀ।
ਉਹਦੇ ਤੇ ਕਾਲ ਚਲੀ ਜਾਏਗੀ।
ਓਕੇ। ਤਾਂ ਬੰਦਾ ਜੇ ਕਿਤੇ ਬਿਜ਼ੀ ਵੀ ਆ ਤਾਂ ਫਟਾਫਟ ਬੰਦਾ ਉਹਦੀ ਆਨਲਾਈਨ ਲੋਕੇਸ਼ਨ ਚੈੱਕ ਕਰਕੇ ਤੇ ਉਹਦੀ ਜਿਹੜੀ ਆਨਲਾਈਨ ਜਿਹੜੀ
ਆ ਦੇਖੋ, ਜਿੱਦਾਂ ਆਪਣੇ ਇਹਦੇ ਤੇ ਆਪਾਂ ਲਾਈਵ ਲੋਕੇਸ਼ਨ ਆ ਰਹੀ ਆ।
ਓਕੇ।
ਠੀਕ ਹੈ, ਇਹਦੇ ਤੇ ਆ ਲਾਈਵ ਲੋਕੇਸ਼ਨ ਆ।
ਹਾਂ।
ਇਸੇ ਤਰੀਕੇ ਨਾਲ ਹੀ ਆਪਣੇ ਕਾਰ ਦੀ ਲਾਈਵ ਲੋਕੇਸ਼ਨ ਜਿੱਥੇ ਵੀ ਹੋਏਗਾ, ਬੱਚਾ ਤੁਰੇ ਫਿਰਦੇ ਦੀ ਲਾਈਵ ਲੋਕੇਸ਼ਨ ਆਏਗੀ ਉੱਪਰ।
ਠੀਕ ਆ।
ਠੀਕ ਹੈ ਜੀ। ਫਿਰ ਬੱਚੇ ਦੀ ਜਿਹੜਾ ਉਹ ਕਾਲ ਕਰੇਗਾ, ਜਦੋਂ ਆਪਣੇ I card ਨੇ ਕਾਲ ਕਰਤੀ, ਮਦਰ ਫਾਦਰ ਉਹਦੇ ਵਾਇਸ ਵੀ ਸੁਣ ਸਕਦੇ ਕਿ ਬੱਚੇ ਨੂੰ ਕੌਣ ਝਿੜਕ ਰਿਹਾ ਜਾਂ ਬੱਚੇ ਨੂੰ ਕਿੱਥੇ ਜਾ ਕੇ
ਕਿਉਂਕਿ ਜਦੋਂ ਬੱਚੇ ਨੇ ਕਾਲ ਕਰਤੀ, ਆਪਾਂ ਨੰਬਰ ਤਾਂ ਵੇਖਣਾ ਹੀ, ਬੱਚੇ ਦਾ ਕਾਲ ਆ, ਕੋਈ ਗੱਲ ਆ ਤਾਂ ਬੱਚੇ ਨੇ ਕਾਲ ਕੀਤੀ, ਵੈਸੇ ਤਾਂ ਕਾਲ ਕਰਨੀ ਨਹੀਂ, ਤਾਂ ਬੰਦਾ ਫਟਾਫਟ ਉਹ ਹੋ ਜਾਊਗਾ। ਅੱਛਾ, ਇਹ ਤਾਂ ਨਹੀਂ ਵੀ ਲੋਕੇਸ਼ਨ ਮਤਲਬ ਇਹ ਕਿਤੇ ਹੋਰ ਦੀ ਵਿਖਾਈ ਜਾਂਦਾ ਹੋਵੇ ਤੇ ਬੱਚਾ ਕਿਤੇ ਹੋਰ ਫਿਰਦਾ ਹੋਵੇ?
ਨਹੀਂ, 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 ਜਿੱਦਾਂ ਵੀਰ ਜੀ ਤੁਸੀਂ ਮੰਨ ਲਓ ਕਿ ਆਹ ਦਰਵਾਜ਼ੇ ਕੋਲ ਆ ਤੁਸੀਂ, ਆਹ ਦਰਵਾਜ਼ੇ ਤੋਂ ਇੰਨਾ ਕੁ ਫਰਕ ਆਏਗਾ, ਹੋਰ ਨਹੀਂ ਕੋਈ ਜ਼ਿਆਦਾ ਲੰਬਾ ਨਹੀਂ ਫਰਕ ਆਏਗਾ।
ਕਿਹੜਾ ਆਹ ਮਤਲਬ 15-20 ਫੁੱਟ ਦਾ?
ਆਹ 15-20 ਫੁੱਟ ਦਾ, ਯਾਨੀ ਕਿ ਇਹ ਬਸ ਇੰਨੀ ਹੀ ਦੂਰੀ ਦਾ ਫਰਕ ਹਾਂ।
ਗਰਾਊਂਡ ਦੀ ਐਂਟਰੀ ਆ। ਇੰਨਾ ਕੁ ਡਿਸਟੈਂਸ ਫਰਕ ਪਤਾ ਲੱਗੂਗਾ। ਅੱਛਾ, ਬਸ ਇਦੂੰ ਵੱਧ ਨਹੀਂ?
ਇਦੂੰ ਵੱਧ ਨਹੀਂ। ਜੇ ਤੁਸੀਂ ਉਹ ਬਾਹਰਲੇ ਡੋਰ ਕੋਲ ਗਏ ਚਲੇ ਤੇ ਬਾਹਰਲਾ ਹੀ ਡੋਰ ਦਿਖਾਏਗਾ।
ਓਕੇ, ਬਹੁਤ ਵਧੀਆ ਚੀਜ਼ ਆ ਬਾਈ ਇਹ ਤਾਂ ਫਿਰ। ਤੇ ਜੇ ਕਿਸੇ ਨੇ ਲਵਾਉਣਾ ਵਾ ਤਾਂ ਬਾਈ ਨਾਲ ਤੁਸੀਂ ਕੰਟੈਕਟ, ਮਤਲਬ ਜੇ ਕਿਸੇ ਨੇ ਖਰੀਦਣਾ ਵਾ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਆ। ਆਪਾਂ ਇਹਦੀ ਫੁੱਲ ਡਿਟੇਲ ਬਾਈ ਨਾਲ ਮੈਂ ਗੱਲ ਕੀਤੀ ਸੀ, ਦੱਸੋ ਵੀ ਕਿੱਥੇ। ਅੱਛਾ, ਇਹ ਚਾਰਜ ਵੀ ਹੁੰਦਾ?
ਚਾਰਜ ਹੁੰਦਾ ਹੈ।
ਚਾਰਜ ਹੁੰਦਾ।
ਹਾਂ।
ਚਾਰਜ ਫਿਰ ਚਾਰਜਰ ਲੱਗਦਾ ਇਹਨੂੰ?
ਇਹ ਵਾਇਰਲੈਸ, ਇਹਨੂੰ ਚਾਰਜਰ ਲੱਗਦਾ ਹੈ।
ਓਕੇ।
ਹਾਂ, ਬਿਨਾਂ ਤਾਰ ਵਾਲਾ ਹੁੰਦਾ। ਇਹ ਚਾਰਜਰ ਦੇ ਉੱਪਰ ਤੁਸੀਂ ਏਦਾਂ ਰੱਖ ਦੇਣਾ ਇਹਨੂੰ, ਇਹਨੇ ਆਟੋਮੈਟਿਕ ਚਾਰਜ ਹੁੰਦੇ ਰਹਿਣਾ।
ਓਕੇ, ਤੇ ਇਹਦੇ 'ਚ ਜਿਹੜਾ ਨੈਟ ਪੈਕ ਪਊਗਾ, ਫਿਰ ਉਹ ਪੈਕ ਉਹ ਚੱਲੂਗਾ?
ਹਾਂਜੀ, ਪੈਕ ਉਹ ਚੱਲੇਗਾ ਇਹਦੇ 'ਚ, ਠੀਕ ਹੈ ਜੀ।
ਜਿਵੇਂ 240 ਵਾਲਾ ਆਪਾਂ ਪਾਉਣੇ ਆ ਮਹੀਨੇ। ਤੁਸੀਂ ਕਹਿੰਦੇ ਆ ਵੀ ਇਹ ਕਾਲ ਕਰਦਾ।
ਹਾਂਜੀ।
ਇਹ 'ਚ ਸਿਮ ਹੈਗਾ?
ਹਾਂਜੀ, ਹੈਗਾ ਜੀ।
ਚਾਰਜ ਆ ਇਹ?
ਚਾਰਜ ਹੈ।
ਇਹ ਹੁਣ ਕਾਲ ਕਰੂਗਾ?
ਹਾਂਜੀ, ਜ਼ਰੂਰ ਕਰੇਗਾ।
ਕਿੱਥੋਂ ਨੱਪਣਾ ਇਹਨੂੰ?
ਇਹਨੂੰ ਸਭ ਇੱਥੋਂ ਤੁਸੀਂ ਮਾੜਾ ਪ੍ਰੈਸ ਕਰਕੇ ਰੱਖਣਾ।
ਥੋੜੇ ਕੁ ਸੈਕਿੰਡ?
ਹਾਂ, ਥੋੜੇ ਸੈਕਿੰਡ।
ਚਲੋ ਮੈਂ ਕਰਤਾ ਪ੍ਰੈਸ।
ਹਾਂ, ਕਾਲ ਆਏਗੀ ਇਹ ਨਾਲ ਹੀ ਉਸੇ, ਮਤਲਬ ਕਿ ਥੋੜਾ ਟਾਈਮ ਲੈਂਦਾ, ਤੁਹਾਨੂੰ ਪਤਾ ਕਾਲ।
ਹੁਣ ਕਾਲ ਆਊਗੀ? ਹੁਣ ਮੈਂ ਨੱਪਿਆ ਹੋਇਆ, ਕਾਲ ਆਊਗੀ?
ਹਾਂ, ਕਾਲ ਆ
ਓਕੇ। ਤੇ ਆ ਗਿਆ ਫੋਨ।
ਆ ਗਿਆ, ਕਾਲ ਆ ਗਿਆ।
ਦਿਖਾਇਓ। ਓਕੇ, ਠੀਕ ਆ।
ਇਸ ਤਰ੍ਹਾਂ ਇਹਦੇ ਕਾਲ ਆ ਜਾਏਗੀ।
ਠੀਕ ਆ। ਤੇ ਮਤਲਬ ਹੁਣ ਆਪਾਂ ਇਹਨੂੰ ਸੁਣ ਸਕਦੇ ਹਾਂ ਬੱਚੇ ਨਾਲ ਕੀ ਹੋ ਰਿਹਾ ਵਾ।
ਹਾਂਜੀ।
ਬੱਚੇ ਦੀ ਆਵਾਜ਼ ਆਪਾਂ ਸੁਣ ਸਕਦੇ ਹਾਂ।
ਹਾਂਜੀ।
ਆਪਣੀ ਆਵਾਜ਼ ਨਹੀਂ ਜਾਊਗੀ ਉਧਰ।
ਆਪਣੀ ਆਵਾਜ਼ ਨਹੀਂ ਉਧਰ
ਹਾਂ, ਆਪਣੀ ਆਵਾਜ਼ ਉਧਰ ਨਹੀਂ ਜਾਣੀਗੀ, ਕਿਉਂਕਿ ਆਪਾਂ ਬੱਚੇ ਦੀ ਸੇਫਟੀ ਵਾਸਤੇ ਲਾਇਆ ਵਾ।
ਹਾਂਜੀ।
ਬੱਚੇ ਨਾਲ ਕੀ ਹੋ ਰਿਹਾ, ਬੱਚਾ ਰੋ ਰਿਹਾ, ਹੱਸ ਰਿਹਾ, ਜੋ ਹੋ ਰਿਹਾ ਆਪਾਂ ਨੂੰ
ਹਾਂ, ਕੋਈ ਮਿਸਬਿਹੇਵ ਉਹਦੇ ਨਾਲ ਕਰ ਰਿਹਾ ਏ।
ਬਾਈ ਜੀ, ਇਹਦੀ ਕੀਮਤ ਕਿੰਨੀ ਕੁ ਆ?
ਪਹਿਲੀ ਗੱਲ ਤਾਂ ਵੀਰ ਜੀ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਬੱਚਿਆਂ ਤੋਂ ਵੱਧ ਕੇ ਕੁਛ ਨਹੀਂ ਹੈਗਾ। ਜੋ ਵੀ ਆਪਾਂ ਕਰਦੇ ਆਂ, ਆਪਦੇ ਬੱਚਿਆਂ ਵਾਸਤੇ ਪੈਸੇ ਜੋੜਦੇ ਆਂ, ਕੁਛ ਵੀ ਆ, ਆਪਦੇ ਬੱਚਿਆਂ ਵਾਸਤੇ ਕਰਦੇ ਆਂ। ਬਾਕੀ ਜਿਹੜਾ ਵੀ ਵੀਰ ਭਰਾ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਏਗਾ, ਸਕਰੀਨਸ਼ਾਟ ਆਣ ਕੇ ਦਿਖਾ ਦੇ ਮੈਨੂੰ, ਜਿੰਨਾ ਵੀ ਹੋ ਸਕੇ ਮਾਣ ਤਾਣ ਕਰ ਦੂੰਗਾ।
ਠੀਕ ਆ, ਓਕੇ ਜੀ। ਜੇ ਤੁਸੀਂ ਹੁਣ ਲੈਣਾ ਹੀ ਹੋਇਆ ਤੇ ਕਿਉਂ ਨਾ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਇਓ, ਗਰੁੱਪਾਂ 'ਚ ਪਾ ਕੇ ਆਇਓ, ਕਿਉਂਕਿ ਤੁਹਾਨੂੰ ਕੁਝ ਨਾ ਕੋਈ ਬੈਨੀਫਿਟ ਮਿਲ ਜੇ। ਠੀਕ ਹੈ ਜੀ, ਤੇ ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।